ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ Punjabi compulsory semester 4th sem 4 Punjabi compulsory PUP Punjab University Patiala students ਦੇ ਲਈ ਛੋਟੇ ਕੁਐਸਚਨ ਲੈ ਕੇ ਆਇਆ। ਹਾਂਜੀ, ਫੌਂਟ ਕੀ ਹੁੰਦਾ ਹੈ? ਫੌਂਟ ਕਿਸੇ ਵੀ ਭਾਸ਼ਾ ਦੀ ਲਿਪੀ ਦੀਆਂ ਧੁਨੀਆਂ ਦੇ ਵਾਹਕ ਜਿਹੜੇ ਕਿ ਚਿੱਤਰ ਰੂਪ ਅੱਖਰਾਂ, ਚਿੰਨ੍ਹਾਂ ਤੇ ਅੰਕਾਂ ਦੀ ਭਿੰਨ ਭਿੰਨ ਰੂਪਾਂ ਤੇ ਆਕਾਰਾਂ ਵਿੱਚ ਪ੍ਰਤੀਨਿਧਤਾ ਕਰਦਾ। ਮਤਲਬ ਕਿ ਫੌਂਟ ਕੀ ਹੈ? ਕਿਸੇ ਵੀ ਭਾਸ਼ਾ ਦੀਆਂ ਲਿਪੀ ਦੀਆਂ ਜਿਹੜੀਆਂ ਧੁਨੀਆਂ ਨੇ, ਉਹਨਾਂ ਨੂੰ ਆਪਾਂ ਕਿਵੇਂ ਪ੍ਰਗਟ ਕਰਦੇ ਹਾਂ, ਠੀਕ ਹੈ? ਕਿਹੜੇ ਕਿਹੜੇ ਅੱਖਰਾਂ ਦੇ ਵਿੱਚ ਪ੍ਰਗਟ ਕਰਦੇ ਹਾਂ, ਕਿਹੜੇ ਕਿਹੜੇ ਚਿੰਨ੍ਹਾਂ ਦੇ ਵਿੱਚ ਪ੍ਰਗਟ ਕਰਦੇ ਹਾਂ, ਕਿਹੜੇ ਕਿਹੜੇ ਅੰਕਾਂ ਦੇ ਵਿੱਚ ਪ੍ਰਗਟ ਕਰਦੇ ਹਾਂ, ਉਹ ਸਾਰੇ ਕੀ ਆ? ਫੌਂਟ ਹੈ, ਠੀਕ ਹੈ? ਮਤਲਬ ਕਿ ਆਪਾਂ ਜਿਹਦੇ ਵਿੱਚ ਕਹਿ ਸਕਦੇ ਕਿ ਜਿਹਦੇ ਫੌਂਟ ਹੁੰਦੇ, ਜਿਹਦੇ ਵਿੱਚ ਅੱਖਰ ਹੁੰਦੇ ਨੇ, ਜਿਹਦੇ ਵਿੱਚ ਚਿੰਨ੍ਹ ਹੁੰਦੇ ਨੇ, ਜਿਹਦੇ ਵਿੱਚ ਅੰਕ ਹੁੰਦੇ ਨੇ, ਜਿਹਦੇ ਰਾਹੀਂ ਆਪਾਂ ਕਿਸੇ ਵੀ ਭਾਸ਼ਾ ਦੀਆਂ ਲਿਪੀ ਦੀਆਂ ਧੁਨੀਆਂ ਨੂੰ ਪ੍ਰਗਟ ਕਰਦੇ ਹਾਂ। ਅੱਗੇ ਹੈਗਾ ਫੌਂਟ ਮੁੱਖ ਰੂਪ ਦੇ ਵਿੱਚ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਫੌਂਟ ਦੋ ਤਰੀਕੇ ਦੇ ਹੁੰਦੇ ਨੇ, ਮਸ਼ੀਨ ਫੌਂਟ ਤੇ ਕੰਪਿਊਟਰ ਫੌਂਟ। ਮਸ਼ੀਨ ਫੌਂਟ ਤੇ ਕੰਪਿਊਟਰ ਫੌਂਟ। ਨੈਕਸਟ ਹੈਗੇ ਨੇ ਮਸ਼ੀਨ ਫੌਂਟ ਕੀ ਹੁੰਦਾ? ਮਸ਼ੀਨ ਫੌਂਟ ਧਾਤ ਆ ਜਿਹੜੀ ਉਹਦੇ ਬਣੇ ਹੋਏ ਹੁੰਦੇ ਨੇ। ਇਹਨਾਂ ਉੱਤੇ ਲਿਪੀ ਦੇ ਵੱਖ-ਵੱਖ ਅੱਖਰ ਜਾਂ ਚਿੰਨ੍ਹ ਉਲਟੀ ਤਸਵੀਰ ਉੱਕਰੀ ਵੀ ਹੁੰਦੀ ਹੈ। ਮਤਲਬ ਕਿ ਜਿਵੇਂ ਕਿ ਆਪਾਂ ਕਹਿ ਸਕਦੇ, ਜਿਵੇਂ ਆਪਾਂ ਟਾਈਪਿੰਗ ਕਰਦੇ ਹਾਂ, ਹੈ ਨਾ, ਸਟੈਨੋ ਦੇ ਕੋਰਸ ਦੇ ਵਿੱਚ ਉਹ ਟਾਈਪਿੰਗ ਜਿਹੀ ਹੁੰਦੀ ਹੈ, ਉਹ ਮਤਲਬ ਕਿ ਇਹ ਸਾਰੇ ਜਿਹੜੇ ਇੱਕ ਲੋਹੇ ਜਿਹੇ ਦੇ ਧਾਤ ਜਿਹੀ ਦਾ ਬਣਿਆ ਵਾ ਹੁੰਦਾ, ਕੀਬੋਰਡ ਦੀ ਤਰ੍ਹਾਂ ਹੁੰਦਾ, ਉਹ ਧਾਤ ਜਿਹੀ ਦਾ ਬਣਿਆ ਵਾ ਹੁੰਦਾ, ਉਹ 'ਤੇ ਸਾਰੇ ABC ਜਾਂ ਊੜੇ ਐੜੇ ਅੱਖਰ ਨੇ ਜਿਹੜੇ ਕਿ ਉਹ ਉਲਟੇ ਜਿਹੇ ਲਿਖੇ ਹੋਏ ਹੁੰਦੇ ਨੇ, ਤਾਂ ਫਿਰ ਉਹ ਦੂਜੇ 'ਤੇ ਜਦੋਂ ਐਵੇਂ ਐਵੇਂ ਠੱਪਾ ਲੱਗਦਾ, ਠੀਕ ਹੈ, ਉਹ ਸਿੱਧੇ ਛਪ ਜਾਂਦੇ ਨੇ। ਜਿਵੇਂ ਕਿ ਮੋਹਰ ਹੁੰਦੀ ਆ, ਠੀਕ ਹੈ, ਜਿਹੜੀ ਵੀ ਮੋਹਰ ਹੁੰਦੀ ਆ, ਉਹ ਮੋਹਰ 'ਤੇ ਜਿਹੜੇ ਵੀ ਅੱਖਰ ਲਿਖੇ ਹੋਏ ਹੁੰਦੇ ਨੇ, ਪੁੱਠੇ ਲਿਖੇ ਹੋਏ ਹੁੰਦੇ ਨੇ। ਜਦੋਂ ਉਹਨੂੰ ਆਪਾਂ ਐਵੇਂ ਐਵੇਂ ਕਿਸੇ ਵੀ ਪੇਪਰ 'ਤੇ ਲਗਾਉਂਦੇ ਹਾਂ, ਕਿਸੇ ਵੀ ਪੇਜ 'ਤੇ ਜਦੋਂ ਆਪਾਂ ਉਹਨੂੰ ਲਗਾਉਂਦੇ ਹਾਂ ਮੋਹਰ ਨੂੰ, ਤਾਂ ਉਹ ਅੱਖਰ ਸਿੱਧੇ ਹੋ ਜਾਂਦੇ ਨੇ। ਉਹ ਹੁੰਦਾ ਜਿਹੜੇ ਕਿ ਮਸ਼ੀਨ ਫੌਂਟ ਹੁੰਦੇ ਨੇ, ਠੀਕ ਹੈ। ਇਸ ਦੀ ਵਰਤੋਂ ਮਸ਼ੀਨ ਨਾਲ ਅਖਬਾਰਾਂ ਤੇ ਪੁਸਤਕਾਂ ਛਾਪਣ ਲਈ ਕੀਤੀ ਜਾਂਦੀ ਹੈ। ਜਿਵੇਂ ਆਹ ਮਸ਼ੀਨ ਆ, ਠੀਕ ਹੈ, ਇੱਧਰਲੀ ਸਾਈਡ ਆਪਾਂ ਪੇਜ ਦੇ ਦਾਂਗੇ, ਆਹ ਮਸ਼ੀਨ ਇੱਧਰ ਐਵੇਂ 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 ਵੱਜ ਵੱਜ ਕੇ ਜਿਹੜੇ ਕਿ ਸਾਰੇ ਅੱਖਰ ਲਿਖ ਦੂਗੀ। ਅੱਗੇ ਹੈਗਾ ਕੰਪਿਊਟਰ ਫੌਂਟ ਕੀ ਹੁੰਦਾ? ਕੰਪਿਊਟਰ ਫੌਂਟ ਦੀ ਵਰਤੋਂ ਕੰਪਿਊਟਰ ਦੇ ਵਿੱਚ ਕੁਝ ਲਿਖਣ ਲਈ ਕੀਤੀ ਜਾਂਦੀ। ਜੇ ਆਪਾਂ ਕੰਪਿਊਟਰ ਦੇ ਵਿੱਚ ਕੁਝ ਲਿਖਣ ਲਈ ਵਰਤੋਂ ਕਰਦੇ ਹਾਂ, ਤੇ ਇੱਕ ਡਿਜੀਟਲ ਡਾਟਾ ਫਾਈਲ ਦੇ ਰੂਪ ਦੇ ਵਿੱਚ ਹੁੰਦਾ, ਜਿਹਦੇ ਵਿੱਚ ਗ੍ਰਾਫਿਕ ਤੌਰ ਤੇ ਸੰਬੰਧਿਤ ਲਿਪੀ ਦੇ ਅੱਖਰ ਤੇ ਚਿੰਨ੍ਹ ਸਮੂਹ ਰੂਪ ਦੇ ਵਿੱਚ ਹੁੰਦੇ ਨੇ, ਜਿਵੇਂ ਆਪਾਂ ਕੰਪਿਊਟਰ 'ਚ ਟਾਈਪ ਕਰਦੇ ਤਾਂ। ਗੁਰਮੁਖੀ ਪੰਜਾਬੀ ਮਸ਼ੀਨ ਫੌਂਟ ਦੀ ਸਭ ਤੋਂ ਪਹਿਲਾਂ ਵਰਤੋਂ ਕਦੋਂ ਤੇ ਕਦੋਂ ਕੀਤੀ ਗਈ ਸੀ? ਗੁਰਮੁਖੀ ਪੰਜਾਬੀ ਮਸ਼ੀਨ ਫੌਂਟ ਦੀ ਸਭ ਤੋਂ ਪਹਿਲਾਂ ਵਰਤੋਂ ਈਸਾਈ ਮਿਸ਼ਨਰੀਆਂ ਨੇ ਕੀਤੀ ਸੀ। ਕਿਹਨਾਂ ਨੇ ਕੀਤੀ ਸੀ? ਈਸਾਈ ਮਿਸ਼ਨਰੀਆਂ ਨੇ। ਸਭ ਤੋਂ ਪਹਿਲਾਂ 1811 ਈਸਵੀ ਦੇ ਵਿੱਚ ਵਿਲੀਅਮ ਕੈਰੀ ਦੁਆਰਾ ਕੀਤਾ ਗਿਆ ਸੀ ਬਾਈਬਲ ਦਾ ਅਨੁਵਾਦ। ਬਾਈਬਲ ਦਾ ਅਨੁਵਾਦ ਕੀਤਾ ਗਿਆ ਸੀ ਵਿਲੀਅਮ ਕੈਰੀ ਦੁਆਰਾ, ਤੇ 1812 ਈਸਵੀ ਦੇ ਵਿੱਚ ਉਹਦੇ ਦੁਆਰਾ ਲਿਖੀ ਗਈ ਪੰਜਾਬੀ ਵਿਆਕਰਣ ਛਪੀ ਸੀ। ਅੱਗੇ ਹੈਗਾ ਧਨੀ ਰਾਮ ਚਾਤ੍ਰਿਕ ਨੇ ਪੰਜਾਬੀ ਫੌਂਟ, ਗੁਰਮੁਖੀ ਫੌਂਟ ਦੀ ਵਰਤੋਂ ਕਦੋਂ ਕੀਤੀ ਸੀ? ਧਨੀ ਰਾਮ ਚਾਤ੍ਰਿਕ ਨੇ ਪੰਜਾਬੀ ਫੌਂਟ ਦੀ ਵਰਤੋਂ 1900 ਦੇ ਵਿੱਚ ਕੀਤੀ ਸੀ ਆਪਣੇ ਗੁਰਦਰਸ਼ਨ ਪ੍ਰਿੰਟਿੰਗ ਪ੍ਰੈਸ ਦੇ ਵਿੱਚ।
ਅੱਗੇ ਹੈਗਾ ਗੁਰਮੁਖੀ ਪੰਜਾਬੀ ਕੰਪਿਊਟਰ ਫੌਂਟ ਦਾ ਪਿਤਾਮਾ ਕੌਣ ਆ ਤੇ ਉਸਨੇ ਕਦੋਂ ਇਹ ਫੌਂਟ ਬਣਾਇਆ ਸੀ? ਗੁਰਮੁਖੀ ਪੰਜਾਬੀ ਕੰਪਿਊਟਰ ਫੌਂਟ ਦਾ ਪਿਤਾਮਾ ਅਮਰੀਕਾ ਨਿਵਾਸੀ ਕੁਲਵੀਰ ਸਿੰਘ ਥਿੰਦਾ, ਅਮਰੀਕਾ ਦਾ ਨਿਵਾਸੀ ਕੁਲਵੀਰ ਸਿੰਘ ਥਿੰਦਾ, ਜਿਸ ਨੇ 1984 ਈਸਵੀ ਦੇ ਵਿੱਚ ਇਹਦਾ ਨਿਰਮਾਣ ਕੀਤਾ ਸੀ। ਅੱਗੇ ਹੈਗਾ ਗੁਰਮੁਖੀ ਪੰਜਾਬੀ ਫੌਂਟ ਉਤਾਰਨ ਲਈ ਕਿਸੇ ਇੱਕ ਵੈਬਸਾਈਟ ਦਾ ਨਾਂ ਦੱਸਣਾ, ਤਾਂ www.gurbanifiles.org। Next ਹੈਗਾ ਫੌਂਟ ਬਦਲੀ ਤਕਨੀਕ ਕੀ ਹੁੰਦਾ? ਫੌਂਟ ਕਨਵਰਟਰ ਕੀ ਹੁੰਦਾ? ਗੁਰਮੁਖੀ ਪੰਜਾਬੀ ਫੌਂਟ ਕਨਵਰਟ ਦਾ ਜਨਮਦਾਤਾ ਕੌਣ ਆ? ਫੌਂਟ ਬਦਲੀ ਤਕਨੀਕ ਇੱਕ ਇਹੋ ਜਿਹਾ ਪ੍ਰੋਗਰਾਮ ਹੁੰਦਾ ਜਿਹਦੇ ਰਾਹੀਂ ਇੱਕ ਫੌਂਟ ਦੇ ਵਿੱਚ ਤਿਆਰ ਕੀਤੇ ਗਏ ਮੈਟਰ ਨੂੰ ਕਿਸੇ ਹੋਰ ਫੌਂਟ ਦੇ ਵਿੱਚ ਬਦਲਿਆ ਜਾ ਸਕਦਾ। ਮਤਲਬ ਕਿ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕੋਈ ਵੀ ਟਾਈਪ ਕੀਤਾ ਵਾ ਹੁੰਦਾ, ਉਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਨਵਰਟ ਕਰ ਦਈਏ, ਜਾਂ ਇੰਗਲਿਸ਼ ਦੇ ਵਿੱਚ ਕੁਝ ਵੀ ਲਿਖਿਆ ਵਾ ਹੁੰਦਾ, ਉਹਨੂੰ ਆਪਾਂ ਪੰਜਾਬੀ 'ਚ ਕਨਵਰਟ ਕਰ ਦਈਏ, ਠੀਕ ਹੈ, ਜਿਵੇਂ ਟਰਾਂਸਲੇਟ ਹੁੰਦਾ, ਉਹ ਹੁੰਦਾ ਫੌਂਟ ਬਦਲੀ ਤਕਨੀਕ। ਤੇ ਗੁਰਮੁਖੀ ਪੰਜਾਬੀ ਫੌਂਟ ਕਨਵਰਟ ਦਾ ਜਨਮਦਾਤਾ ਹੈਗਾ ਡਾਕਟਰ ਜਨਮੇਜਾ ਸਿੰਘ ਜੋਹਲ, ਡਾਕਟਰ ਜਨਮੇਜਾ ਸਿੰਘ ਜੋਹਲ। ਅੱਗੇ ਹੈਗਾ ਗੁਰਮੁਖੀ ਪੰਜਾਬੀ ਫੌਂਟ ਕਨਵਰਟਰ ਕਿਸ ਕਿਸ ਨੇ ਤਿਆਰ ਕੀਤਾ ਸੀ? ਸਭ ਤੋਂ ਪਹਿਲਾਂ ਪੰਜਾਬੀ ਫੌਂਟ ਕਨਵਰਟਰ ਦਾ ਕਨਵਰਟਰ ਡਾਕਟਰ ਜਨਮੇਜਾ ਸਿੰਘ ਜੋਹਲ ਨੇ ਤਿਆਰ ਕੀਤਾ, ਫਿਰ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਨੇ। ਨੈਕਸਟ ਹੈ ਪੰਜ ਗੁਰਮੁਖੀ ਪੰਜਾਬੀ ਫੌਂਟਾਂ ਦੇ ਨਾਂ ਦੱਸਣੇ ਨੇ। ਹਾਂਜੀ, ਅਨਮੋਲ ਲਿਪੀ, ਧਨੀ ਰਾਮ ਚਾਤ੍ਰਿਕ ਵੈਬ, ਅਮਰ ਲਿਪੀ, ਸਤਲੁਜ ਤੇ ਸ਼੍ਰੀ ਅੰਗਦ। ਰਾਵੀ ਫੌਂਟ ਕਿਸ ਨੇ ਤਿਆਰ ਕੀਤਾ ਤੇ ਕਿੱਥੇ ਉਪਲਬਧ ਹੈ? ਰਾਵੀ ਫੌਂਟ ਇੱਕ ਯੂਨੀਕੋਡ ਫੌਂਟ ਹੈ ਜੋ ਕਿ ਮਾਈਕਰੋਸਾਫਟ ਵੱਲੋਂ ਤਿਆਰ ਕੀਤਾ ਗਿਆ ਤੇ ਇਹ ਵਿੰਡੋਜ਼ ਦੇ ਨਾਲ ਹੀ ਕੰਪਿਊਟਰ ਵਿੱਚ ਦਾਖਲ ਹੋਇਆ ਹੁੰਦਾ। ਅੱਗੇ ਹੈਗਾ ਕੀਬੋਰਡ ਮੁੱਖ ਤੌਰ ਤੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਕੀਬੋਰਡ ਤਿੰਨ ਤਰ੍ਹਾਂ ਦੇ ਹੁੰਦੇ ਨੇ, ਫੋਨੈਟਿਕ ਧੁਨਿਆਤਮਕ ਹੁੰਦਾ, ਰਮਿੰਗਟਨ ਤੇ ਇਨਸਕ੍ਰਿਪਟ। ਫੋਨੈਟਿਕ ਕੀਬੋਰਡ ਕੀ ਹੁੰਦਾ? ਫੋਨੈਟਿਕ ਧੁਨਿਆਤਮਕ ਕੀਬੋਰਡ ਹੁੰਦਾ, ਧੁਨਿਆਤਮਕ ਕੀਬੋਰਡ ਲੇਆਊਟ ਹੁੰਦਾ, ਮਤਲਬ ਕਿ ਜਿਹਦੇ ਵਿੱਚ ਧੁਨੀਆਤਮਕ ਧੁਨੀਆਂ ਹੁੰਦੀਆਂ ਨੇ। ਇਸ ਤਰ੍ਹਾਂ ਹੀ ਤੁਸੀਂ ਅੰਗਰੇਜ਼ੀ ਦੇ ਅੱਖਰਾਂ ਦੇ ਧੁਨਾਂ ਦੇ ਆਧਾਰ 'ਤੇ, ਉਹਨਾਂ ਦੇ ਟਿਊਨ ਦੇ ਆਧਾਰ 'ਤੇ ਗੁਰਮੁਖੀ ਅੱਖਰਾਂ ਨੂੰ ਟਾਈਪ ਕਰ ਸਕਦਾ। ਮਤਲਬ ਕਿ ਅੰਗਰੇਜ਼ੀ ਦੇ ਜਿਹੜੇ ਉਹਨਾਂ ਦੇ ਟਿਊਨ ਆ, ਉਹਦੇ ਅਕੋਰਡਿੰਗ ਜਿਵੇਂ, ਠੀਕ ਹੈ, ਉਹ ਸਾਰਿਆਂ ਨੂੰ ਆਪਾਂ ਪੰਜਾਬੀ ਦੇ ਵਿੱਚ ਫਿਰ ਐਵੇਂ ਟਾਈਪ ਹੋ ਜਾਊਗਾ ਤੇ ਇਹ ਗੈਰ ਟਾਈਪਿਸਟ ਲਈ ਲਾਹੇਵੰਦ ਆ। ਅੱਗੇ ਹੈਗਾ ਰਮਿੰਗਟਨ ਕੀਬੋਰਡ ਕੀ ਹੁੰਦਾ? ਰਮਿੰਗਟਨ ਕੀਬੋਰਡ ਟਾਈਪਰਾਈਟਰ ਵਾਲਾ ਹੀ ਕੀਬੋਰਡ ਆ ਤੇ ਇਸ ਰਾਹੀਂ ਟਾਈਪਿੰਗ ਦੀ ਜਾਣਕਾਰੀ ਰੱਖਣ ਵਾਲਾ ਵਰਤੋਂਕਾਰ ਹੀ ਟਾਈਪ ਕਰ ਸਕਦਾ। ਇਸ ਉੱਤੇ ਟਾਈਪਿਸਟ ਕੀਬੋਰਡ ਦੇ ਬਟਨਾਂ ਵੱਲ ਨਹੀਂ ਦੇਖਦਾ, ਸਗੋਂ ਮੋਨੀਟਰ ਦੀ ਸਕਰੀਨ ਦੇ ਵੱਲ ਦੇਖਦਾ। ਇਸ ਕੀਬੋਰਡ ਲਈ ਪੰਜਾਬੀ ਵਿੱਚ ਬਹੁਤ ਸਾਰੇ ਫੌਂਟਾਂ ਦਾ ਵਿਕਾਸ ਹੋ ਚੁੱਕਾ। ਇਨਸਕ੍ਰਿਪਟ ਬੋਰਡ ਕੀ ਹੁੰਦਾ? ਕੀਬੋਰਡ ਕੀ ਹੁੰਦਾ? ਇਨਸਕ੍ਰਿਪਟ ਕੀਬੋਰਡ ਭਾਰਤੀ ਲਿਪੀਆਂ ਨੂੰ ਟਾਈਪ ਕਰਨ ਲਈ ਇੱਕ ਮਿਆਰੀ ਕੀਬੋਰਡ ਹੁੰਦਾ ਤੇ ਇਹ ਵਿੰਡੋਜ਼, ਲਾਈਨਕਸ ਤੇ ਮੈਕ ਆਪਰੇਟਿੰਗ ਸਿਸਟਮ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦਾ। ਇਸ ਦੀ ਵਰਤੋਂ ਮੋਬਾਈਲ ਫੋਨਾਂ ਵਿੱਚ ਵੀ ਹੁੰਦੀ ਹੈ ਤੇ ਇਸ ਰਾਹੀਂ ਇੱਕ ਭਾਰਤੀ ਲਿਪੀ ਵਿੱਚ ਟਾਈਪ ਕਰਨ ਵਾਲਾ ਵਿਅਕਤੀ ਦੂਜੀ ਭਾਰਤੀ ਲਿਪੀ ਵਿੱਚ ਵੀ ਕਰ ਸਕਦਾ। ਇਹ ਯੂਨੀਕੋਡ ਦਾ ਪੂਰਾ ਸਮਰਥਨ ਕਰਦਾ। ਅੱਗੇ ਹੈਗਾ ਯੂਨੀਕੋਡ ਪ੍ਰਣਾਲੀ ਕੀ ਹੁੰਦੀ ਹੈ?
ਹਾਂਜੀ, ਯੂਨੀਕੋਡ ਪ੍ਰਣਾਲੀ ਵਿੱਚ ਦੁਨੀਆ ਦੀ ਹਰ ਇੱਕ ਭਾਸ਼ਾ ਦੇ ਅੱਖਰ ਹੁੰਦੇ ਨੇ, ਅੰਕਾਂ ਅਤੇ ਵਿਸ਼ੇਸ਼ ਅੰਕਾਂ ਨੂੰ ਸ਼ਾਮਲ ਕੀਤਾ ਗਿਆ। ਯੂਨੀਕੋਡ ਪ੍ਰਣਾਲੀ ਦੇ ਵਿੱਚ ਕੀ ਹੈ ਵੀ ਦੁਨੀਆ ਦੀ ਹਰ ਇੱਕ ਭਾਸ਼ਾ ਦੇ ਅੱਖਰ ਨੇ ਇਹਦੇ ਵਿੱਚ, ਅੰਕ ਨੇ ਅਤੇ ਵਿਸ਼ੇਸ਼ ਚਿੰਨ੍ਹਾਂ ਨੂੰ ਸ਼ਾਮਲ ਕੀਤਾ ਗਿਆ ਅਤੇ ਇਹ ਪ੍ਰਣਾਲੀ ਇਹਨਾਂ ਨੂੰ ਇੱਕ ਵਿਸ਼ੇਸ਼ ਵਿਲੱਖਣ ਕੋਡ ਪ੍ਰਦਾਨ ਕਰਦੀ ਹੈ, ਜੋ ਯੂਨੀਕੋਡ ਕਬੂਲ ਕਰਨ ਵਾਲੇ ਹਰ ਕੰਪਿਊਟਰ ਦੇ ਵਿੱਚ ਸਥਿਰ ਰਹਿੰਦਾ ਅਤੇ ਇਸ ਨਾਲ ਅੰਗਰੇਜ਼ੀ ਤੋਂ ਇਲਾਵਾ ਸੰਸਾਰ ਦੀਆਂ ਹੋਰਨਾਂ ਭਾਸ਼ਾਵਾਂ ਨੂੰ ਵੀ ਵਿਆਪਕ ਰੂਪ ਦੇ ਵਿੱਚ ਕੰਪਿਊਟਰ ਵਿੱਚ ਵਰਤਣਾ ਸੰਭਵ ਹੋਇਆ ਅਤੇ ਇਸ ਵਿੱਚ ਗੁਰਮੁਖੀ ਸਮੇਤ ਹੋਰ ਭਾਰਤੀ ਭਾਸ਼ਾਵਾਂ ਵੀ ਸ਼ਾਮਲ ਨੇ। ਇਸ ਨੇ ਕੰਪਿਊਟਰਾਂ ਉੱਤੇ ਫੋਂਟਾਂ ਦੀ ਭਿੰਨਤਾ ਤੋਂ ਪੈਦਾ ਹੋਣ ਵਾਲੀ ਸਮੱਸਿਆ ਦਾ ਹੱਲ ਕੀਤਾ। ਯੂਨੀਕੋਡ ਫੋਂਟ ਕਦੋਂ ਤਿਆਰ ਕੀਤਾ ਗਿਆ ਸੀ? 1991 ਦੇ ਵਿੱਚ ਜਾਪਾਨ ਦੇ ਵਿੱਚ ਮੈਕਿਨੋਟੋਸ ਕੰਪਿਊਟਰ ਲਈ ਤਿਆਰ ਕੀਤਾ ਗਿਆ। ਹਾਂਜੀ, ਤੇ ਸਟੂਡੈਂਟਸ, ਇੱਕ ਤੁਹਾਨੂੰ ਇਹ ਕੁਐਸਚਨ ਆਉਂਦਾ ਹੁੰਦਾ ਕਿ ਕਾਵਿ ਲਹਿਰਾਂ ਪੁਸਤਕ ਦਾ ਸੰਪਾਦਕ ਕੌਣ ਆ? ਇਹ ਜੀ ਜ਼ਰੂਰ ਯਾਦ ਕਰਨਾ, ਕਾਵਿ ਲਹਿਰਾਂ ਪੁਸਤਕ ਦਾ ਸੰਪਾਦਕ ਹੈਗਾ ਡਾਕਟਰ ਜਸਵਿੰਦਰ ਸਿੰਘ, ਲਖਵੀਰ ਸਿੰਘ, ਸੰਪਾਦਕ ਹੈਗਾ Lakhvir Singh, doctor Jaswinder Singh, doctor Inderjit Singh Cheema. Publication bureau, Punjabi University Patiala. ਠੀਕ ਹੈ। ਹਾਂਜੀ, ਹੁਣ ਆਪਾਂ ਜਿਹੜੇ ਕਿ ਅੱਗੇ ਕੁਐਸਚਨ ਕਰਦੇ ਹਾਂ ਗੁਰਬਾਣੀ ਨਾਲ ਸੰਬੰਧਿਤ। ਹਾਂਜੀ, ਗੁਰਬਾਣੀ ਦਾ ਪਾਠ ਕਰਦੇ ਸ਼ਬਦ ਜੋੜਾਂ ਵੱਲ ਦੇਖ ਕੇ ਸਾਨੂੰ ਕੀ ਮਹਿਸੂਸ ਹੋਣ ਲੱਗਦਾ? ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਨੂੰ ਕਈ ਵਾਰੀ ਐਵੇਂ ਲੱਗਦਾ ਕਿ ਜਿਵੇਂ ਉਸ ਵਿੱਚ ਕਈ ਸ਼ਬਦਾਂ ਨਾਲ ਔਂਕੜ ਜਾਂ ਜਿਹੜੀ ਸਿਹਾਰੀ ਆ ਉਹ ਵੈਸੇ ਲੱਗੇ ਹੋਏ ਨੇ। ਜਦੋਂ ਇੱਕ ਹੀ ਸ਼ਬਦ ਦੇ ਦੋ ਜਾਂ ਤਿੰਨ ਸ਼ਬਦ ਜੋੜ ਨੇੜੇ ਨੇੜੇ ਹੀ ਵੱਖਰੇ ਵੱਖਰੇ ਦਿਖਾਈ ਦਿੰਦੇ ਨੇ, ਜਿਵੇਂ ਨਾਨਕ ਨਾਨ, ਜਿਵੇਂ ਨਾਨਕ, ਇੱਥੇ ਕੱਕੇ ਦੇ ਪੈਰ 'ਚ ਕੁਛ ਵੀ ਨਹੀਂ ਹੈਗਾ, ਇੱਥੇ ਕੱਕੇ ਦੇ ਪੈਰ 'ਚ ਔਂਕੜ ਹੈ, ਇੱਥੇ ਕੱਕੇ ਦੇ ਪੈਰ ਨੂੰ ਸਿਹਾਰੀ ਆ, ਕੱਕੇ ਨੂੰ ਸਿਹਾਰੀ ਆ। ਜਿਵੇਂ ਘਰ, ਇੱਥੇ ਘਰ ਦੇ ਵਿੱਚ ਕੋਈ ਮਾਤਰਾ ਨਹੀਂ ਹੈਗੀ, ਇਸ ਘਰ ਦੇ ਵਿੱਚ ਰਾਰੇ ਨੂੰ ਔਂਕੜ ਆ, ਇਸ ਘਰ ਦੇ ਵਿੱਚ ਰਾਰੇ ਨੂੰ ਜਿਹੜੀ ਕਿ ਸਿਹਾਰੀ ਹੈ, ਐਵੇਂ ਮਨ, ਠੀਕ ਹੈ, ਇਹ ਮੱਤ। ਨੈਕਸਟ ਹੈਗਾ, ਗੁਰਬਾਣੀ ਵਿੱਚ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੀ ਸਿਹਾਰੀ ਜਾਂ ਔਂਕੜ ਦਾ ਕੀ ਮਹੱਤਵ ਹੈ? ਕੀ ਗੁਰਬਾਣੀ ਦੇ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੀ ਸਿਹਾਰੀ ਜਾਂ ਔਂਕੜ ਫਾਲਤੂ ਨੇ? ਹਾਂਜੀ, ਗੁਰਬਾਣੀ ਦੇ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੀ ਸਿਹਾਰੀ ਜਾਂ ਔਂਕੜ ਫਾਲਤੂ ਨਹੀਂ, ਸਗੋਂ ਇਹਨਾਂ ਦਾ ਇੱਕ ਵਿਆਕਰਨਿਕ ਮਹੱਤਵ ਆ। ਇਹਨਾਂ ਤੋਂ ਇਹ ਪਤਾ ਲੱਗਦਾ ਕਿ ਕੋਈ ਵੀ ਸ਼ਬਦ ਇੱਕ ਵਚਨ ਆ ਜਾਂ ਬਹੁਵਚਨ ਆ, ਪੁਲਿੰਗ ਹੈ ਜਾਂ ਇਸਤਰੀ ਲਿੰਗ ਹੈ, ਅਤੇ ਉਸਦੀ ਕਾਰਕੀ ਸਥਿਤੀ ਪਤਾ ਲੱਗਦੀ ਆ। ਇਹਨਾਂ ਗੱਲਾਂ ਨੂੰ ਠੀਕ ਤਰ੍ਹਾਂ ਸਮਝ ਕੇ ਗੁਰਬਾਣੀ ਦੇ ਸ਼ੁੱਧ ਅਰਥ ਕੀਤੇ ਜਾ ਸਕਦੇ ਨੇ। ਗੁਰਬਾਣੀ ਵਿੱਚ ਕਿਹੜੀ ਲੱਗ ਕਿਵੇਂ ਦਰਸਾਉਂਦੀ ਹੈ ਇੱਕ ਕੀ ਸ਼ਬਦ ਇੱਕ ਵਚਨ ਹੈ ਜਾਂ ਬਹੁਵਚਨ ਆ? ਹਾਂਜੀ, ਗੁਰਬਾਣੀ ਵਿੱਚ ਆਮ ਕਰਕੇ ਪੁਲਿੰਗ ਨਾਮ ਤੇ ਵਿਸ਼ੇਸ਼ਣ ਸ਼ਬਦ ਦੇ ਅੰਤ ਵਿੱਚ ਔਂਕੜ ਲੱਗ ਦੀ ਵਰਤੋਂ ਹੁੰਦੀ ਹੈ। ਮਤਲਬ ਕਿ ਜਦੋਂ ਔਂਕੜ ਦੀ ਵਰਤੋਂ ਹੁੰਦੀ ਹੈ ਤਾਂ ਉਹ ਕੀ ਆ? ਵਿਸ਼ੇਸ਼ਣ ਹੈ ਤੇ ਪੁਲਿੰਗ ਨਾਮ ਹੈ, ਠੀਕ ਹੈ। ਤੇ ਜਾਂ ਨਾ ਹੋਣ ਤੇ ਉਸਦੇ ਇੱਕ ਵਚਨ ਤੇ ਬਹੁਵਚਨ ਹੋਣ ਦਾ ਪਤਾ ਲੱਗਦਾ। ਜੇਕਰ ਸ਼ਬਦ ਦਾ ਅੰਤ ਔਂਕੜ ਦੇ ਨਾਲ ਹੋਊ ਤਾਂ ਇੱਕ ਵਚਨ ਆ, ਮਤਲਬ ਕਿ ਜੇ ਸ਼ਬਦ ਦਾ ਅੰਤ ਇੱਕ ਔਂਕੜ ਦੇ ਨਾਲ ਆ ਤਾਂ ਉਹ ਇੱਕ ਵਚਨ ਆ। ਜੇਕਰ ਉਹ ਔਂਕੜ ਤੋਂ ਮੁਕਤ ਹੋਵੇ ਤਾਂ ਬਹੁਵਚਨ ਆ, ਮਤਲਬ ਕਿ ਜਦੋਂ ਤਾਂ ਔਂਕੜ ਲੱਗ ਗਿਆ ਤਾਂ ਇੱਕ ਵਚਨ ਆ, ਜੇ ਔਂਕੜ ਨਹੀਂ ਲਾਇਆ, ਠੀਕ ਹੈ, ਨਹੀਂ ਹੈਗਾ ਔਂਕੜ, ਤਾਂ ਉਹ ਬਹੁਵਚਨ ਆ।
ਜਿਵੇਂ ਤਿੰਨ ਨੇਹ, ਇੱਥੇ ਨੇਹ ਦੇ ਵਿੱਚ ਔਂਕੜ ਲੱਗਾ, ਇੱਕ ਵਚਨ ਆ। ਇੱਥੇ ਨੇਹ ਦੇ ਨਾਲ ਕੁਛ ਨਹੀਂ ਲੱਗਿਆ ਹੋਇਆ ਤਾਂ ਇਹ ਬਹੁਵਚਨ ਆ। ਹਾਹੇ ਦੇ ਮਤਲਬ ਕਿ ਇਹਦਾ ਅੰਤ ਔਂਕੜ ਨਾਲ ਨਹੀਂ ਹੈਗਾ। ਔਂਕੜ ਯੁਕਤ ਤੇ ਔਂਕੜ ਮੁਕਤ ਸ਼ਬਦ ਦੇ ਅੰਤ ਵਿੱਚ ਕਿਹੜਾ ਪੁਲਿੰਗ ਹੁੰਦਾ ਤੇ ਕਿਹੜਾ ਇਸਤਰੀ ਲਿੰਗ? ਹਾਂਜੀ, ਔਂਕੜ ਸ਼ਬਦ ਦੇ ਅੰਤ ਦੇ ਵਿੱਚ ਇਸਤਰੀ ਲਿੰਗ, ਪਰ ਔਂਕੜ ਯੁਕਤ ਮਤਲਬ ਕਿ ਜਿਹਦੇ ਨਾਲ ਤਾਂ ਔਂਕੜ, ਔਂਕੜ ਯੁਕਤ ਮਤਲਬ ਕਿ ਜਿਹਦੇ ਨਾਲ ਤਾਂ ਔਂਕੜ ਲੱਗਿਆ ਵਾ ਹੁੰਦਾ, ਉਹ ਕੀ ਹੁੰਦਾ? ਪੁਲਿੰਗ। ਜਿਹਦੇ ਨਾਲ ਔਂਕੜ ਨਹੀਂ ਲੱਗਿਆ ਹੋਇਆ, ਉਹ ਕੀ ਆ? ਇਸਤਰੀ ਲਿੰਗ। ਜਦੋਂ ਤਾਂ ਔਂਕੜ ਲੱਗ ਗਿਆ, ਉਹ ਕੀ ਆ? ਪੁਲਿੰਗ ਹੈ। ਧਿਆਨ ਦੇ ਨਾਲ ਸਮਝਣ ਵਾਲਾ ਇਹ, ਜਦੋਂ ਔਂਕੜ ਨਹੀਂ ਹੈਗਾ, ਜਦੋਂ ਔਂਕੜ ਨਹੀਂ ਹੈਗਾ, ਇੱਕ ਤਾਂ ਉਹ ਬਹੁਵਚਨ ਆ ਤੇ ਦੂਜਾ ਉਹ ਇਸਤਰੀ ਲਿੰਗ ਆ। ਠੀਕ ਆ। ਮੁਕਤ ਮਤਲਬ ਕਿ ਜਦੋਂ ਔਂਕੜ ਨਹੀਂ ਲੱਗਿਆ ਹੋਇਆ ਤਾਂ ਉਹ ਇਸਤਰੀ ਲਿੰਗ ਆ, ਜਦੋਂ ਔਂਕੜ ਲੱਗ ਗਿਆ ਤਾਂ ਉਹ ਪੁਲਿੰਗ ਹੈ। ਤੇ ਨਾਲ ਦੀ ਨਾਲ ਜਿਹੜੇ ਕਿ ਉਹ ਇੱਕ ਵਚਨ ਹੋ ਜਾਊਗਾ ਜਦੋਂ ਔਂਕੜ ਲੱਗ ਗਿਆ। ਜਦੋਂ ਔਂਕੜ ਨਹੀਂ ਹੈਗਾ, ਨਾਲੇ ਤਾਂ ਉਹ ਬਹੁਵਚਨ ਆ ਤੇ ਨਾਲੇ ਉਹ ਇਸਤਰੀ ਲਿੰਗ ਆ। ਜਿਵੇਂ ਫੱਕੜ ਜਾਤੀ ਫੱਕੜ ਨਾਉ, ਇਹਦੇ ਵਿੱਚ ਜਾਤੀ ਇਸਤਰੀ ਲਿੰਗ ਆ, ਇੱਕ ਵਚਨ। ਫੱਕੜ ਵਿਸ਼ੇਸ਼ਣ ਔਂਕੜ ਮੁਕਤ ਹੈ, ਪਰ ਨਾਉ ਕੀ ਆ? ਪੁਲਿੰਗ ਦੇ ਨਾਲ ਫੱਕੜ ਵਿਸ਼ੇਸ਼ਣ ਯੁਕਤ ਹੈਗਾ, ਔਂਕੜ ਯੁਕਤ ਹੈ। ਨੈਕਸਟ ਹੈਗਾ, ਗੁਰਬਾਣੀ ਵਿੱਚ ਸ਼ਬਦ ਦੇ ਅੰਤ ਵਿੱਚ ਕਿੰਨੇ ਕੰਨਾ, ਅੰਤ ਵਿੱਚ ਕੰਨੇ ਦੀ ਵਰਤੋਂ ਕਿਹੜਾ ਵਿਆਕਰਨੀ ਕਾਰਜ ਨਿਭਾਉਂਦਾ? ਗੁਰਬਾਣੀ ਦੇ ਸ਼ਬਦਾਂ ਵਿੱਚ ਕਿਧਰੇ ਕਿਧਰੇ ਕੰਨੇ ਦੀ ਵਰਤੋਂ ਸ਼ਬਦਾਂ ਦੇ ਅਰਥਾਂ ਵਿੱਚ ਕੀ ਫਰਕ ਪਾਉਂਦੀ ਹੈ? ਹਾਂਜੀ, ਗੁਰਬਾਣੀ ਵਿੱਚ ਕਿਧਰੇ ਕਿਧਰੇ ਸ਼ਬਦਾਂ ਨਾਲ ਕੰਨੇ ਦੀ ਵਰਤੋਂ ਹੁੰਦੀ ਆ ਤੇ ਇਸ ਦੀ ਵਰਤੋਂ ਸ਼ਬਦ ਬਹੁਵਚਨ ਬਣ ਜਾਂਦਾ। ਜਿਵੇਂ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਤਾਂ ਗੁਰਬਾਣੀ ਵਿੱਚ ਰਸ ਤੋਂ ਰਸਾਂ, ਪੁੰਨ ਤੋਂ ਪੁੰਨਾਂ, ਵੰਦਨ ਤੋਂ ਬੰਦਨਾ, ਵਾਦ ਤੋਂ ਵਾਦਾ ਅਤੇ ਦਾਸ ਤੋਂ ਦਾਸਾਂ ਸ਼ਬਦ ਬਣੇ ਮਿਲਦੇ ਨੇ। ਠੀਕ ਹੈ, ਮਤਲਬ ਕਿ ਇਹਦਾ ਬਹੁਵਚਨ ਬਣ ਜਾਣਾ। ਹਾਂਜੀ, ਗੁਰਬਾਣੀ ਵਿੱਚ ਸ਼ਬਦ ਦੇ ਅੰਤ ਵਿੱਚ ਵਰਤੀ ਗਈ ਸਿਹਾਰੀ ਬਹੁਤਾ ਕਰਕੇ ਕਿਹੜਾ ਕਾਰਜ ਨਿਭਾਉਂਦੀ ਹੈ? ਸਿਹਾਰੀ। ਹਾਂਜੀ, ਸਿਹਾਰੀ ਦੀ ਵਰਤੋਂ ਸਥਾਨਵਾਚੀ ਪੋਜੀਸ਼ਨ ਪਦਾਂ ਦੇ ਅੰਤ ਦੇ ਵਿੱਚ ਕੀਤੀ ਗਈ ਹੈ ਤੇ ਜਿਵੇਂ ਉੱਪਰ, ਅੰਦਰ, ਸੰਗ, ਗੈਲ, ਤੁਲ, ਨਜ਼ਦੀਕ, ਨਿਕਟ, ਪਾਰ, ਪਾਸ, ਬਾਹਰ, ਬਰਾਬਰ, ਮਹਿ ਮਹਿ, ਵੱਲ, ਵਿੱਚ, ਇਹਨਾਂ ਦੀ ਵਰਤੋਂ ਇੱਕ ਵਚਨੀ ਨਾਵਾਂ ਦੇ ਨਾਲ ਸਥਾਨਵਾਚਕੀ ਚਿੰਨ੍ਹ ਵਜੋਂ ਤੇ ਸਥਾਨਵਾਚਕ ਤੇ ਕਾਲਵਾਚਕ ਕਿਰਿਆ ਵਿਸ਼ੇਸ਼ਣ ਸ਼ਬਦਾਂ ਨੂੰ ਦਰਸਾਉਂਦੀ ਹੈ। ਮਤਲਬ ਕਿ ਇੱਕ ਤਾਂ ਸਥਾਨਵਾਚਕ ਤੇ ਕਾਲਵਾਚਕ ਕਿਰਿਆ ਵਿਸ਼ੇਸ਼ਣ ਨੂੰ ਦਰਸਾਉਂਦੀ ਹੈ ਤੇ ਇੱਕ ਵਚਨ। ਤੇ ਪੂਰਵ ਪੂਰਨ ਕਿਰਤੰਤ ਨਾਲ ਅਧੀਨ ਵਾਕੰਸ਼ ਨੂੰ ਦਰਸਾਉਣ ਲਈ ਨਾ ਅੰਤ ਵਾਲੀ ਸਮਾਨ ਵਰਤਮਾਨ ਕਿਰਿਆ ਨਾਲ, ਭਵਿੱਖ ਕਾਲ ਵਾਚੀ ਸੰਨ ਅੰਤ ਵਾਲੀ ਕਿਰਿਆ ਨਾਲ, ਨਿਸ਼ਚੈਵਾਚਕ ਇਸਤਰੀ ਲਿੰਗ ਪੜਨਾਂਵ ਜਾਂ ਵਿਸ਼ੇਸ਼ਣ, ਇਹਨਾਂ ਨਾਲ ਹੁੰਦੀ ਆ। ਅੱਗੇ ਹੈਗਾ, ਗੁਰਬਾਣੀ ਵਿੱਚ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੀ ਵਿਹਾਰੀ ਕਿਹੜਾ ਵਿਆਕਰਨੀ ਕਾਰਜ ਨਿਭਾਉਂਦੀ ਹੈ? ਵਿਹਾਰੀ ਬਹੁਵਚਨੀ। ਹਾਂਜੀ, ਵਿਹਾਰੀ ਕੀ ਆ? ਗੁਰਬਾਣੀ ਵਿੱਚ ਬਹੁਵਚਨੀ ਨਾਵਾਂ, ਪੁੱਤਰੀ, ਆਗਿਆਵਾਚੀ ਕਿਰਿਆ, ਸੋਚੀ, ਸਮਾਨ ਵਰਤਮਾਨ ਕਿਰਿਆ, ਚੇਤਨੀ। ਠੀਕ ਹੈ, ਸਮਾਨ ਵਰਤਮਾਨ ਜਿਵੇਂ ਚੇਤਨੀ ਤੇ ਨਾਵਾਂ ਦੇ ਸੰਬੰਧਕ ਦਾ ਕਾਰਜ ਨਿਭਾਉਣਾ ਨਦਰੀ ਲਈ ਕੀਤਾ ਗਿਆ।
ਨੈਕਸਟ ਹੈਗਾ ਸੰਸਕ੍ਰਿਤ ਦੇ ਸ਼ਬਦਾਂ ਦੇ ਪੈਰੀ ਵਾਵਾ ਤੇ ਪੈਰੀ ਰਾਰੇ ਨੂੰ ਦਰਸਾਉਣ ਲਈ ਗੁਰਬਾਣੀ ਵਿੱਚ ਕਿਹੜੀ ਅਲੱਗ ਦੀ ਵਿਧੀ ਦੀ ਵਰਤੋਂ ਹੁੰਦੀ ਆ? ਹਾਂਜੀ, ਸੰਸਕ੍ਰਿਤ ਦੇ ਜਿਨ੍ਹਾਂ ਭਾਵਵਾਚਕ ਨਾਮ ਸ਼ਬਦਾਂ ਵਿੱਚ ਪੈਰੀ ਵਾਵੇ ਦੀ ਵਰਤੋਂ ਹੁੰਦੀ ਹੈ ਤੇ ਗੁਰਬਾਣੀ ਵਿੱਚ ਬਹੁਤੀ ਥਾਈਂ ਉਹਨਾਂ ਦਾ ਪੈਰੀ ਵਾਵਾ ਔਂਕੜ ਵਿੱਚ ਬਦਲ ਜਾਂਦਾ। ਕਾਹਦੇ 'ਚ ਬਦਲ ਜਾਂਦਾ? ਔਂਕੜ ਦੇ ਵਿੱਚ ਬਦਲ ਦਿੱਤਾ ਗਿਆ। ਤੇ ਜਿਵੇਂ ਸਤਰ, ਸਤਵ ਦੀ ਥਾਂ ਤੇ ਸਤ, ਮਹੱਤਵ ਦੀ ਥਾਂ ਤੇ ਮਹੱਤ, ਤੱਤਵ ਦੀ ਥਾਂ ਤੇ ਤਤ ਤੇ ਵਿਸੰਬਰ ਦੀ ਥਾਂ ਤੇ ਵਿਸੁੰਬਰ, ਠੀਕ ਹੈ। ਮਤਲਬ ਕਿ ਜਿਹੜਾ ਪੈਰੀ ਵਾਵਾ ਉਹ ਕਾਹਦੇ 'ਚ ਬਦਲ ਗਿਆ? ਔਂਕੜ 'ਚ। ਇਸੇ ਤਰ੍ਹਾਂ ਪੈਰੀ ਰਾਰੇ ਦੀ ਥਾਂ ਵੀ ਬਹੁਤੀ ਥਾਈਂ ਔਂਕੜ ਵਰਤਿਆ ਗਿਆ, ਮਤਲਬ ਕਿ ਪੈਰੀ ਰਾਰੇ ਦੀ ਥਾਂ ਤੇ ਵੀ ਕੀ ਵਰਤਿਆ ਗਿਆ? ਔਂਕੜ। ਮਿੱਤਰ ਦੀ ਥਾਂ ਤੇ ਮਿੱਤ, ਪਵਿੱਤਰ ਦੀ ਥਾਂ ਤੇ ਪਵਿੱਤਰ, ਠੀਕ ਹੈ। ਹਾਂਜੀ, ਨੈਕਸਟ, ਮਤਲਬ ਕਿ ਇਹਨੂੰ ਧਿਆਨ ਦੇ ਨਾਲ ਸੁਣਨਾ, ਸਮਝਣਾ, ਫੇਰ ਤੁਹਾਨੂੰ ਯਾਦ ਹੋਣਗੇ ਇਹ। ਗੁਰਬਾਣੀ ਵਿੱਚ ਸ਼ਬਦ ਦੇ ਅੰਤ ਵਿੱਚ ਦੁਲੈਂਕੜ ਦੀ ਵਰਤੋਂ ਤੋਂ ਕੀ ਭਾਵ ਆ? ਹਾਂਜੀ, ਗੁਰਬਾਣੀ ਵਿੱਚ ਲਹਿੰਦੀ ਪੰਜਾਬੀ ਦੇ ਕਿਸੇ ਨਾਮ ਨਾਲ ਜਦੋਂ ਸੰਬੰਧਕੀ ਪਦ ਨੂੰ ਜੇਡੂ ਤੇ ਦੀ ਵਰਤੋਂ ਹੁੰਦੀ ਆ, ਉਸ ਨਾਮ ਨਾਲ ਦੁਲੈਂਕੜ ਲਾਇਆ ਗਿਆ। ਜਿਵੇਂ ਸਾਹੇ ਲਿਖ ਨਾ ਚੱਲਣੀ ਜਿੰਦ ਕੂ ਸਮਝਾਏ, ਵਸਤੂ ਅੰਦਰ ਵਸਤ ਸਮਾਏ ਦੂਜੀ ਹੋਵੇ ਪਾਸ। ਕਿਤੇ ਕਿਤੇ ਦੁਲੈਂਕੜ ਦੀ ਵਰਤੋਂ ਸੰਬੰਧਕੀ ਕਾਰਜ ਵੀ ਨਿਭਾਉਂਦੀ ਹੈ, ਜਿਵੇਂ ਖੇਹੂੰ ਖੇਹ। ਹਾਂਜੀ, ਗੁਰਬਾਣੀ ਵਿੱਚ ਸ਼ਬਦ ਦੇ ਅੰਤ ਵਿੱਚ ਲਾ ਦੀ ਵਰਤੋਂ ਤੋਂ ਕੀ ਭਾਵ ਆ? ਠੀਕ ਹੈ, ਗੁਰਬਾਣੀ ਵਿੱਚ ਬਹੁਤ ਸਾਰੇ ਸ਼ਬਦਾਂ ਵਿੱਚ ਲਾ ਦੀ ਵਰਤੋਂ ਸਿਹਾਰੀ ਦੀ ਥਾਂ ਹੋਈ ਆ, ਮਤਲਬ ਕਿ ਜੇ ਸਿਹਾਰੀ ਦੀ ਵਰਤੋਂ ਕਰਨੀ ਸੀ ਤਾਂ ਉੱਥੇ ਲਾਵੇਂ ਦੀ ਵਰਤੋਂ ਕੀਤੀ ਗਈ ਹੈ। ਅਸੰਖ ਕੂੜਿਆਰ ਕੂੜੇ ਫਿਰਾਏ, ਕਵਿਤ ਪੜੇ ਪੜ ਕਵਿਤਾ ਕਵਿਤਾ ਮੋਏ। ਇਸੇ ਤਰ੍ਹਾਂ ਸਾਥ ਦੀ ਥਾਂ ਸਾਥੇ, ਸੰਗ ਦੀ ਥਾਂ ਸੰਗੇ, ਧੁਰ ਦੀ ਥਾਂ ਧੁਰੇ, ਉੱਪਰ ਦੀ ਥਾਂ ਉੱਪਰੇ, ਇਹਨਾਂ ਸ਼ਬਦਾਂ ਦੀ ਵਰਤੋਂ ਹੋਈ ਆ। ਗੁਰਬਾਣੀ ਵਿੱਚ ਸ਼ਬਦ ਦੇ ਅੰਤ ਵਿੱਚੋਂ ਦੁਲਾਈਆਂ, ਦੁਲਾਵਾਂ ਦੀ ਵਰਤੋਂ ਤੋਂ ਕੀ ਭਾਵ ਹੈ? ਹਾਂਜੀ, ਗੁਰਬਾਣੀ ਵਿੱਚੋਂ ਦੁਲਾਵਾਂ ਦੀ ਵਰਤੋਂ ਸਥਾਨਵਾਚਕੀ ਸੰਬੰਧਕਾਂ ਦਾ ਕਾਰਜ ਨਿਭਾਉਣ ਦੇ ਲਈ, ਸਥਾਨਵਾਚਕੀ ਸੰਬੰਧਕ। ਇਹ ਕਿਨਹੀ ਆਸ ਕੀ ਦੂਜੇ ਲੱਗੇ ਜਾਏ, ਦੂਜੇ ਨੂੰ ਮਤਲਬ ਕਿ ਇੰਨੀ ਨਿੱਕੀ ਜੰਗੀਏ ਥਲ ਡੂੰਗਰ ਭਵਿਓਮ, ਜੰਗਾਂ ਨਾਲ। ਹਾਂਜੀ, ਇਸ ਤੋਂ ਇਲਾਵਾ ਨਾਵਾਂ ਦੇ ਅੰਤ ਵਿੱਚ ਸੰਬੰਧਕੀ ਪਦ ਅੰਦਰ ਨਾਲ ਵਰਤਿਆ ਜਾਣਾ, ਉੱਥੇ ਵੀ ਦੁਲਾਵੇਂ ਦੀ ਵਰਤੋਂ ਹੁੰਦੀ ਹੈ। ਘਰੇ ਅੰਦਰ, ਨਾਵੇਂ ਨੇ, ਲੋਚਦੀ, ਨਾਵੇਂ ਨਾਲ। ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਲੱਗੇ ਘਨੌੜੇ ਤੋਂ ਕੀ ਭਾਵ ਹੈ? ਉਦਾਹਰਨਾਂ ਦੱਸਣੀਆਂ ਨੇ। ਹਾਂਜੀ, ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਘਨੌੜੇ ਦੀ ਵਰਤੋਂ ਸਥਾਨਵਾਚਕੀ ਸੰਬੰਧਕ ਦੀ ਸੂਚਕ ਹੈ, ਜਿਵੇਂ ਮੂੰਹੋਂ ਕੀ ਬੋਲਣ ਬੋਲੀ ਜਿਤ ਸੁਣੇ ਧਰੇ ਪਿਆਰ। ਮੂੰਹ ਮਤਲਬ ਕਿ ਮੂੰਹ ਤੋਂ, ਮੂੰਹੋਂ ਕੀ ਹੈ? ਮੂੰਹ ਤੋਂ। ਇਸੇ ਤਰ੍ਹਾਂ ਆਪੋ ਮਤਲਬ ਕਿ ਆਪ ਤੋਂ, ਜੀਭੋ ਮਤਲਬ ਕਿ ਜੀਭ ਤੋਂ, ਮਤਲਬ ਕਿ ਤੋਂ ਨੂੰ ਦਰਸਾਉਣ ਲਈ ਘਨੌੜੇ ਦੀ ਸ਼ਬਦ ਵਰਤੋਂ ਕਰ ਦਿੰਦੀ ਹੈ। ਇਸ ਤੋਂ ਨੂੰ ਆਪਾਂ ਅਲੱਗ ਵਰਤ ਰਹੇ ਹਾਂ ਇਹਦੇ ਵਿੱਚ, ਗੁਰਬਾਣੀ ਦੇ ਵਿੱਚ ਉਸੇ ਨੂੰ ਆਪਾਂ ਘਨੌੜਾ ਦੀ ਵਰਤੋਂ ਦੇ ਦਿੰਦੇ ਹਾਂ ਉਸੇ ਸ਼ਬਦ ਤੇ, ਤੋਂ ਨਹੀਂ ਲਿਖਦੇ। ਸੋ ਇਹ ਸੀ ਤੁਹਾਡੇ ਛੋਟੇ ਕੁਐਸਚਨ, ਬਾਕੀ ਰਹਿੰਦੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.